ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਸੂਇਆ ਸਵਾਇਆ ਨਗ ਲੈ ਕੇ ਆਂਦਾ। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਲਾਲੀ ਬਾਈ, ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਬਾਈ। ਮੋਬਾਈਲ ਨੰਬਰ 8198855080 ਆ। ਚੜੈਕ ਤੇ ਘੋਲੀਏ ਦੇ ਵਿਚਾਲੇ ਨਹਿਰਾਂ ਤੇ ਆਪਣਾ ਘਰ ਆ ਬਾਈ।
ਠੀਕ ਹੈ ਵੀਰੇ।
ਹਾਂਜੀ ਬਾਈ।
ਸੂਆ ਕਿੰਨਵਾਂ ਜੀ ਇਹਦਾ?
ਵੀਰੇ ਰੀਜਨਲ ਦੂਜੇ ਸੂਏ ਆ। ਨਾਲ ਹੀ ਆਪਣੇ ਪਿੰਡ ਆ 3 ਕਿਲੋਮੀਟਰ ਵਾਟ ਤੇ ਰਾਮੂ ਵਾਲਾ, ਜਿੱਥੋਂ ਵਹਿੜ ਆਈ ਆ।
ਠੀਕ ਆ। ਠੀਕ ਆ।
18 ਕਿਲੋ ਦੁੱਧ ਦੀ ਬੰਦਾ ਗਾਰੰਟੀ ਦਿੰਦਾ, ਪਰ ਆਪਾਂ ਨਹੀਂ ਕਿਸੇ ਨੂੰ ਅੱਜ ਤਾਈਂ ਗਾਰੰਟੀ ਦਿੱਤੀ ਤੇ ਨਾ ਹੀ ਬਾਈ ਦੇਣੀ ਆ।
ਠੀਕ ਆ। ਠੀਕ ਆ।
ਅਗਲਾ ਜਾ ਕੇ ਪੱਠੇ ਨਾ ਪਵਾਵੇ, ਉੱਥੇ ਗਾਰੰਟੀਆਂ ਬਾਈ ਕੁਛ ਨਹੀਂ ਕਰਦਾ।
ਇਹ ਤਾਂ ਗੱਲ ਹੈਗੀ ਆ।
ਥਣਾਂ ਦੀ ਜੇਰ ਪੈ ਗਈ ਆ, ਜੇਰ ਦੀ ਮਗਰ ਵੱਛੀ ਆ। ਠੀਕ ਆ, ਵੱਛੀ ਬਾਹਲੀ ਪਿਓਰ ਤਾਂ ਬਾਈ, ਤੂੰ ਯਕੀਨ ਮੰਨੀ।
ਅੱਛਾ, ਮਗਰ ਵੀ ਵੱਛੀ ਆ, ਜਮਾ ਪਿਓਰ ਆ, ਹਜੇ ਨੌ ਵੀ ਕੱਚੇ ਪਏ ਆ।
ਹਾਂ, ਹੁਣ ਸੂਈ ਹੁਣੇ ਆ, ਘੰਟੇ 'ਚ ਜੇਰ ਸੱਟਤੀ ਵਹਿੜ ਨੇ ਬਾਈ ਯਾਰ।
ਹਾਂ, ਅੱਛਾ, ਠੀਕ ਆ।
ਹਾਂ ਲੈ, ਵੱਛੀ ਦੀ ਲੈਂਥ ਲੂੰਥ ਵਿਖਾ ਬਾਈ।
ਬੜੀ ਚੰਗੀ ਵੱਛੀ ਆ ਮਗਰ। ਠੀਕ ਆ। ਕੱਢਿਆ ਥੋੜਾ ਘਣਾ ਬੋਲਾ ਵੀਰੇ, ਐਵੇਂ ਕਹਿ ਦੇ।
ਬਾਈ ਕੁਛ ਨਹੀਂ ਕੱਢਿਆ। ਹਾਂ, ਜੇ ਲੋਕਾਂ ਕੋ ਝੂਠ ਮਰਾਉਣਾ ਤਾਂ ਮੈਂ ਵੀ ਕਹਿ ਦਿੰਦਾ 4 ਕਿਲੋ ਕੱਢਿਆ।
ਹਾਂ, ਵੀਡੀਓ ਬਣਾਉਣ ਕਰਕੇ ਕੱਢਿਆ ਨਹੀਂ।
ਠੀਕ ਆ, ਹਰੇਕ ਦੀ ਜ਼ਬਾਨ ਤੇ ਚੜਿਆ ਵਪਾਰੀ ਦੇ। ਬਾਈ ਯਾਰ ਸੂਈ ਹੋਣਾ ਕੱਲਾ, ਮੈਂ ਤਾਂ ਜੇਰ ਪੈਂਦੀ ਕਰਕੇ ਇਹਨੂੰ ਮੈਂ ਝਗਾਇਆ ਵੱਛੀ ਨੂੰ।
ਇਹ ਅੱਧਾ ਕਿਲੋ ਚੌਂਕ ਗਿਆ ਉਹ।
ਅੱਧਾ ਕਿਲੋ ਚੌਂਗੀ ਹੋਊ, ਕਿਲੋ ਚੌਂਗੀ ਹੋਊ, ਬਸ ਆਹੀ ਆ।
ਹਾਂ,
ਹੋਰ ਧਾਰਾਂ ਆਪਾਂ ਮਾਰ ਕੇ ਮਾੜੀਆਂ ਮਾੜੀਆਂ ਚੈੱਕ ਕੀਤੀਆਂ, ਬਾਅਦ ਚ ਤਾਂ ਨੇੜੇ ਵੀ ਨਹੀਂ ਲਿਆਂਦੀ।
ਠੀਕ ਆ, ਹੁਣ ਹੀ ਚੋਵਾਂਗੇ।
ਤੁਹਾਨੂੰ ਸਿੱਧੀ ਗੱਲ ਆ। ਹਾਂ, ਹੁਣ ਬਾਅਦ ਚ ਚੋਵਾਂਗੇ ਬਾਈ।
ਠੀਕ ਆ, ਸਹੀ ਗੱਲ ਆ।
ਐਵੇਂ ਜੇ ਆਪਾਂ ਤਾਂ ਪਹਿਲੀ ਆਦਤ ਵੀ ਜੇ ਚੋਇਆ ਹੁੰਦਾ ਤਾਂ ਚੋਇਆ ਕਹੀਦਾ ਨਹੀਂ ਬਾਈ, ਨਹੀਂ ਮੈਂ ਆਪਾਂ ਤਾਂ ਦੱਸ ਹੀ ਦੇਈਦਾ ਹੁੰਦਾ ਬਾਈ।
ਸਿੰਗਾ ਮਾਰਦੀ ਮੂਰਦੀ ਤਾਂ ਨਹੀਂ?
ਗਾਰੰਟੀ ਹੋਊ ਯਾਰ, ਭਲਾ ਜਵਾਕ ਲਿਆ ਕੇ ਵਿਖਾ ਦੇ। ਪਹਿਲਾਂ ਆਪਾਂ ਧਾਰਾਂ ਹੀ ਮਾਰ ਦਿੰਦੇ ਆ, ਤੋਰਾਂਗੇ ਫੇਰ ਹੀ।
ਠੀਕ ਆ, ਧਾਰਾ ਮਾਰਦੇ ਜੀ।
ਹਾਂ
ਉਹ ਬੱਚੇ ਦਾ ਤਾਂ ਕੀ ਆ, ਬੱਚੇ ਤੋਂ ਵਿਚਾਰੇ ਤੋਂ ਖੜਾ ਨਹੀਂ ਹੋਇਆ ਜਾਂਦਾ।
ਨਹੀਂ, ਆਪਾਂ ਫੇਰ ਵੀ ਅਗਲਾ ਕਹਿ ਦਿੰਦਾ ਵੀ ਖਣੀ ਨੇੜੇ ਨਹੀਂ ਕੀਤਾ।
ਲਓ ਜੀ,
ਲੈ
ਧਾਰਾ ਮਾਰ ਕੇ ਚੈੱਕ ਕਰਾ ਦਿੰਨੇ ਆ।
ਲੈ,
ਹਵਾਨਾ ਐਨ ਵੀਰੇ ਫਸਿਆ ਪਿਆ, ਨੌ ਹਜੇ ਕੱਚੇ ਪਏ ਆ ਬੱਚੇ ਦੇ।
ਚਵਾਈ ਬਾਹਲੀ ਚੰਗੀ ਆ ਬਰਾੜਾ।
ਬਸ ਲਓ, ਖੱਟਾ ਖੱਟਾ ਬੋਲਾ, ਰੰਗ ਤੁਹਾਨੂੰ ਦੀਂਦਾ ਹੋਊਗਾ, ਬਸ ਮਲਾਈ ਵਰਗਾ ਦੁੱਧ ਪਿਆ।
ਲੈ ਹਾਂ,
18 ਕਿਲੋ ਦੀ ਮਾਲਕਾਂ ਨੇ ਗਾਰੰਟੀ ਦਿੱਤੀ ਆ। ਬਾਈ ਕਹਿੰਦਾ ਆਪਣੀ ਪਾਈਆ ਦੀ ਨਹੀਂ ਗਾਰੰਟੀ, ਤੁਹਾਡੀ ਸਮਝ ਤੁਹਾਡੀ ਸੇਵਾ।
16 17 ਮੰਨ ਕੇ ਆਪਾਂ ਲਈ ਆ।
ਹੂੰ
ਹੋ ਸਕਦਾ 18 ਪਲੱਸ ਕਰ ਜੇ ਚੰਗੀ ਸੇਵਾ ਵਾਲੇ ਦੇ ਘਰੇ ਬਈ, ਹੋ ਸਕਦਾ 16 ਰਹਿ ਜੇ, 14 ਰਹਿ ਜੇ।
ਹੂੰ ਹੂੰ
ਬੰਦੇ ਦਾ ਨੰਬਰ ਦੇ ਦੂੰ, ਐਡਰੈਸ ਦੇ ਦੂੰ, ਜਿਹਨੇ 18 ਕਿਲੋ ਚੋਇਆ ਉਹਦੇ ਨਾਲ ਗੱਲ ਕਰ ਲੈਣ, ਆਪਣੇ ਨਾਲ ਸੌਦਾ ਫੇਰ ਕਰੇ।
ਠੀਕ ਆ, ਠੀਕ ਆ।
ਹਾਂ
ਸੂਆ ਦੂਜਾ ਜੀ, ਮਸਾਂ 2 ਘੰਟੇ ਹੋਏ ਹੋਣਗੇ ਸੂਈ ਨੂੰ, ਹਨਾ ਬਾਈ?
ਬਾਈ, ਸਵਾ ਘੰਟਾ ਹੀ ਹੋਇਆ।
ਸਵਾ ਘੰਟਾ ਹੀ ਹੋਇਆ ਜੀ।
ਹਾਂ
ਜੇਰ ਪੈ ਗਈ ਆ, ਵੱਛੀ ਨੂੰ ਇਹਨੇ ਜਨਮ ਦਿੱਤਾ। ਛੋਟੀ ਛੋਟੀ ਸਿੰਗੀ ਜ਼ਰੂਰ ਆ, ਮਾਰਦੀ ਨਹੀਂ, ਬੱਚੇ ਦਾ ਕਰੂਗੀ ਨਾ, ਤਾਜ਼ੀ ਸੂਈ ਆ।
ਹਾਂ, ਕਰੀ ਮਾੜਾ ਮਾੜਾ ਮਾੜਾ। ਹਾਂ
ਬਾਕੀ ਹਵਾਨਾ ਬਹੁਤ ਸੋਹਣਾ ਤਿਆਰ ਕੀਤਾ। ਬਾਈ ਕਹਿ ਦਈਏ, ਐਵੇਂ ਕਹਿਦਾ ਬਈ 4 ਕਿਲੋ ਕੱਢ ਲਿਆ ਬਈ, 5 ਕੱਢ ਲਿਆ, ਹੱਥ ਵੀ ਨਹੀਂ ਲਾਇਆ, ਐਵੇਂ ਕਹਿਣ ਨੂੰ ਕੋਈ ਮਰਜ਼ੀ ਕਹੀ ਜਾਵੇ, ਕੱਲਾ ਬੱਚੇ ਨੂੰ ਪਿਆਇਆ ਦੁੱਧ ਵੀਰੇ।
ਥੋੜਾ ਬੱਚੇ ਦਾ ਕਰਦੀ ਆ
ਐਨ ਹਵਾਨਾ ਫਸਿਆ ਪਿਆ, ਹਵਾਨੇ ਤੇ ਬਰੀਕ ਬਰੀਕ ਵੇਂਜ ਵੀ ਤੁਸੀਂ ਚੈੱਕ ਕਰ ਸਕਦੇ ਹੋ। ਸੋਹਣਾ ਥਣਾ ਦਾ ਸਾਈਜ਼, ਕੱਲਾ ਕੱਲਾ ਨਿਖੜਵਾਂ ਹੱਥੀ ਚਵਾਈ ਵਾਲਾ, ਚਾਰ ਹੀ ਥਣ, ਗੁਲਾਬੀ ਥਣ, ਨੇੜੇ ਤੋਂ ਚੈੱਕ ਕਰ ਸਕਦੇ ਹੋ। ਤੇ ਬਾਕੀ ਜਰਸੀ ਦਾ ਦੁੱਧ ਵੀ ਤੁਹਾਨੂੰ ਪਤਾ ਕਰਮ ਵਾਲੀ ਦਾ ਵੀਰੇ ਚੰਗਾ ਹੁੰਦਾ।
ਬਾਈ, ਕੋਈ ਹਿਮਾਚਲ ਵਾਲੀ ਨਾ ਸਮਝ ਲੇ।
ਹੂੰ
ਆਪਣੀ ਤਾਂ ਬੇਨਤੀ ਆ ਸਾਰਿਆਂ ਨੂੰ, ਭੇਡ ਚਾਲ ਚੱਲੀ ਵੀ ਆ, ਨਾ ਫਸੋ ਹਿਮਾਚਲ ਵਾਲੀਆਂ 'ਚ ਬਾਈ, ਮਿਹਨਤੀ ਆ।
ਹੂੰ ਹੂੰ ਹੂੰ
ਮੁੜ ਕੇ ਇੱਥੇ ਜਿਹੜਾ ਕਿਹੜਾ ਆਉਂਦਾ ਬਾਈ, ਅਸੀਂ ਉਹ ਤੋਂ ਲਗਾਏ ਸੀ, ਐ ਹੋ ਗਈ ਬਾਈ, ਜੋ ਹਿਮਾਚਲ ਵਾਲੀ ਲਿਆਉਂਗੇ ਉਹ ਹੋਊਗੀ।
ਹੂੰ ਚਲੋ ਚਲੋ, ਉਹ ਅਗਲੇ ਦੀ ਸਮਝ ਆ।
ਹਾਂ,
ਛੋਟਾ ਜਿਹਾ ਭਾਅ ਵੀਰੇ ਜਾਇਜ਼ ਆ ਜਿਹੜੇ ਲੈਣੇ ਆ।
ਮੁੱਲ ਨਹੀਂ ਕਰਨਾ ਬਰਾੜਾ, ਜਿਹਦਾ ਸਿੰਗ ਨਾ ਹੁੰਦੇ ਤਾਂ ਭਲਾ 75 ਮੰਗ ਲੈਂਦੇ ਵਹਿੜਾ, ਤਾਂ ਵੀ ਵਿਕਣੀ।
ਹੂੰ ਹੂੰ
ਠੀਕ ਆ, ਅੱਜ ਜਮਾ ਜੈਸ ਨੋ ਆ, 100 ਰੁਪਿਆ ਛੋੜ ਹੀ ਕਰਨੀ ਆ, 53,000 ਚ।
ਹੂੰ 53,000 ਚੋਂ ਲੈਣਾ ਹੀ ਆ।
53 ਬਸ ਲੈਣੇ ਹੀ ਆ ਬਾਈ।
ਠੀਕ ਆ, ਨਗ ਵੀ ਦੋ ਮਿਲ ਜਾਣੇ 53 ਚ।
ਹਾਂ ਬਾਈ, ਬਾਹਲੀ ਪਿਓਰਟੀ ਆ ਯਾਰ, ਕੋਈ ਸਾਹਮਣੇ ਵਾਲਾ ਆ ਗਿਆ ਗਾਂਹ ਨੂੰ ਵੱਛੀ ਹੋਰ 2 ਸਾਲਾਂ ਨੂੰ ਵੱਛੀ ਨਾਲ ਰਲ ਜਾਣੀ ਆ।
ਸਹੀ ਗੱਲ ਆ ਜੀ।
ਹਾਂ,
ਬਾਕੀ ਚੰਗੇ ਨਗ ਆ ਜੀ, ਜਿਹਨੂੰ ਕੋਈ ਵੀ ਨਗ ਪਸੰਦ ਆਉਂਦਾ ਨੰਬਰ ਸਕਰੀਨ ਤੇ।
ਬਾਕੀ ਚਵਾਈ ਚੂਈ ਬਾਹਲੀ ਚੰਗੀ ਆ, ਬਾਹਲੀ ਪੋਲੀ ਧਾਰ ਆ ਬਾਈ, ਆਪਾਂ ਤਾਂ ਹੀ ਧਾਰਾਂ ਮਾਰ ਕੇ ਵਿਖਾਈਆਂ।
ਠੀਕ ਹੈ ਜੀ, ਠੀਕ ਹੈ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ।
ਹਾਂ।
ਧੰਨਵਾਦ।